ਲਓ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਲਓ ਜੀ, ਆ ਸਮਾਨ ਜਾ ਰਿਹਾ ਪਿੰਡ ਘਟੌਰ, ਨੇੜੇ ਰਾਜਪੁਰਾ। ਛੇ ਖਾਨੇ ਵਾਲੀਆਂ ਤੇ ਤਿੰਨ ਤਿੰਨ ਖਾਨੇ ਵਾਲੀਆਂ ਡੋਲੀਆਂ ਜੀ। ਜੇ ਕਿਸੇ ਭਰਾ ਨੇ ਸਮਾਨ ਮੰਗਾਉਣਾ ਹੋਵੇ ਤੇ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਪਿੰਡ ਝੁਨੇਰ। ਸਮਾਨ ਦੀ ਬਾਈ ਜੀ ਪੂਰੀ ਫੁੱਲ ਗਾਰੰਟੀ ਆ, ਪੂਰਾ ਟੌਪ ਦਾ ਮਟੀਰੀਅਲ ਲੱਗਿਆ ਹੋਇਆ। ਬਾਕੀ ਤੁਸੀਂ ਸਮਾਨ ਆ ਕੇ ਚੈੱਕ ਕਰ ਸਕਦੇ ਹੋ। ਪਿੰਡ ਝੁਨੇਰ, ਇਹ ਟਹਿਲਾ ਹੈਗਾ ਜੀ ਝੁਨੇਰ ਵਾਲਾ ਜਿਹੜਾ ਸਮਾਨ ਬਣਾਉਂਦਾ ਹੈਗਾ। ਜਦੋਂ ਮਰਜ਼ੀ ਆ ਕੇ ਸੰਪਰਕ ਕਰ ਸਕਦੇ ਹੋ। ਕੰਟੈਕਟ ਨੰਬਰ ਹੈਗਾ ਜੀ ਆਪਣਾ 9781132706 ਬਾਈ।